ਆ ਵਾਜਾ ਲੈ।
ਉਹ ਗਏ ਗੱਲਾਂ ਥੱਪੜਾਂ ਵਾਲੀਆਂ ਅੰਮਾ ਉਹ ਉਹ ਉਹ
ਲੈ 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 ਕਰਾਰੀ ਜਿਹੀ ਹੁਣ ਵੱਜੀ ਪਹਿਲਾਂ ਨਹੀਂ ਸੀ ਵੱਜੀ ਲੈ ਮੋੜੇ ਆ ਤਾਂ ਵੇ ਉਹ ਗੱਲਬਾਤ ਬਣ ਗਈ ਇੱਕ ਵਾਰ ਇੱਕ ਗੱਲ
ਲੈ
ਭਾਜੀ ਸਹੀ
ਕਰਾ ਵਾਲਾ ਪਟਾਕਾ ਨਾ ਪੈ ਜਾਵੇ ਹੋ ਨਾ ਗੱਲ ਹੋਵੇ।
ਗੱਲ ਕਿੱਦਾਂ ਪਟਾਕਾ ਕਿੱਦਾਂ ਪੈ ਗਿਆ
ਮੋੜੇ ਬੈ ਓਏ ਕਿੱਦਾਂ ਦੇ ਕਸਗਨੇ ਕੰਮ ਬੋਲਦਾ
ਆ ਉਹ ਉਹ ਸਾਲਿਆ ਉਹ ਉਹ ਲੱਕ ਕਿੰਨਾ ਗਿਆ ਤੇਰਾ ਗੱਠ ਜਿੰਨਾ ਲੱਕ ਆ ਦਿਖਾਈ ਉਹ ਆ ਓਏ ਇਹਲੀ ਰਾ ਪੀੜ ਲਾ ਪਿਓ ਮੈਨੂੰ ਬੜਾ ਦਰਦ ਹੋਇਆ।
ਮੇਰੇ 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 ਭਰਾ ਨੂੰ ਲਾਇਆ ਤੁਸੀਂ ਤੇਰੇ ਪੇ ਨੇ ਲਾਇਆ ਮੇਰੇ ਭਰਾ ਨੂੰ ਹਾਂ
ਬਸ ਹੈ ਕੀ ਹੋ ਗਿਆ ਸਾਰਾ ਟੱਬਰ ਖੜ ਕੇ ਲੇਟੇ ਹੀ ਦੇਖੀ ਜਾਂਦਾ ਆ ਇੱਕ ਵਾਰੀ ਤੁਹਾਨੂੰ ਲਈ ਜਾਂਦਾ ਕਿਤੇ ਘੁਮਾ ਲਿਆ ਨਾ ਭਰਾਵਾ
ਹੁਣ ਲੈ ਲੈ ਮੋੜੇ ਆ ਤਾਂ ਵੇ ਉਹ ਗੱਲਬਾਤ ਬਣ ਗਈ ਇੱਕ ਵਾਰ ਇੱਕ
ਓਏ ਹੋਏ।
ਲੈ
ਗੱਲ
ਭਾਜੀ ਸਹੀ
ਕਰਾ ਵਾਲਾ ਪਟਾਕਾ ਨਾ ਪੈ ਜਾਵੇ ਹੋ ਨਾ ਗੱਲ ਹੋਵੇ।
ਗੱਲ ਕਿੱਦਾਂ ਪਟਾਕਾ ਕਿੱਦਾਂ ਪੈ ਗਿਆ
ਮੋੜੇ ਬੈ ਓਏ ਕਿੱਦਾਂ ਦੇ ਕਸਗਨੇ ਕੰਮ ਬੋਲਦਾ ਤੂੰ
ਆ ਵਿਚਾਰਾ ਅੰਮਾ ਵਿਆਹਿਆ ਬਰੇ ਆਪ ਤਾਂ ਛੜੇ ਆ ਹਾਂ ਹਾਂ ਅਗਲੇ ਤਾਂ ਲਿਆ ਹੀ ਆ ਕਿਸੇ ਦੀ
ਆਹੋ ਤੁਸੀਂ ਤਾਂ ਨਹੀਂ ਕਿਸੇ ਦੀ ਨੌ ਧੀ ਲਿਆਉਣੀ ਅਗਲੇ ਤਾਂ ਲਿਆਏ ਆ ਅਗਲੇ ਦੀ ਤਾਂ ਨਾ ਬਾਟੀ ਨੂੰ ਬੋਲ ਕੁਛ
ਤੇਰੀ ਗੱਲ ਸੁਣ।
ਹਾਂ
ਜਾਂ ਮੈਂ ਭਾਬੀ ਜੀ ਕਿਹਾ ਭਾਜੀ ਨੂੰ ਭੈਣ ਨੂੰ ਕੋ ਜਾਂ ਮੈਂ
ਫੇ ਮੁੰਡੇ ਨੂੰ ਕਾਹਤੇ ਬੋਲਦਾ ਆ ਪਰ
ਹੂੰ
ਕਿਹਾ
ਓਦਾਂ ਇੱਕ ਗੱਲ ਵਾ ਉਹ ਮੋਲੇ
ਹਾਂ
ਨਹੀਂ ਸਹੀ ਆ ਜੀ ਭਾਜੀ
ਕਮਾਲ ਕਮਾਲ ਕਰ ਦਿੰਦਾ ਤੂੰ
ਹੈ ਬਹੁਤ ਵਧੀਆ ਵੀ ਬਹੁਤ ਵਧੀਆ ਬਸ ਆਹ ਟਾਈਮ ਨਾ ਜਾਇਆ ਕਰੋ ਹਾਂਜੀ।
ਲਾਈਟ ਦੀ ਭਾਜੀ ਇਹਦੀ ਸਾਲ ਦੀ ਇਹਦੀ ਸਾਲ ਦੀ ਗਾਰੰਟੀ ਆ ਉਹਨਾਂ ਦੀ 2 ਸਾਲ ਦੀ ਆ ਬਾਕੀ ਆ ਤੁਹਾਡਾ ਕੱਲ ਨੂੰ ਸਾਰਾ ਕੰਪਲੀਟ ਕਰ ਦੇਣਾ ਹੈ।
ਹਾਂਜੀ ਤੁਹਾਡੀ ਕਿੰਨੇ ਸਾਲ ਦੀ ਆ
ਮੇਰੀ ਕੋਈ ਗਾਰੰਟੀ ਨਹੀਂ
ਨਹੀਂ ਵੇ
ਅੱਛਾ ਫੇਰ ਠੀਕ ਹੈ।
ਮੇਰੀ ਗੱਲ ਸੁਣ।
ਜਿਹੜੀ ਚੀਜ਼ ਦੀ ਗਾਰੰਟੀ ਉਹਦੀ ਦਵਾਂਗੇ
ਵਿਆਹ ਕਰਾ ਕੇ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਬੰਦ ਕਰ ਦਈਏ ਭਾਜੀ
ਮੋਲੇ
ਉਹ ਨਹੀਂ।
ਦੇਖ ਲਓ।
ਆ ਜੇ ਆ ਜਿਹੜੀਆਂ ਹੁਣ ਇਹਨਾਂ ਤੇ ਵੀ ਲੱਗਣੀਆਂ ਨਾ
ਹਾਂ ਹਾਂ ਹਾਂ।
ਇਹਦੇ ਨਾਲ ਦੀ ਲੱਗਣੀ ਇਹਦੇ ਨਾਲ ਦੀ
ਹੈ ਇਹਦੇ ਨਾਲ ਦੀ
ਫਿਰ ਇਹਦੇ ਨਾਲ ਦੀ ਤਾਂ ਹੋਇਆ ਮੈਨੂੰ ਇੱਕ ਗੱਲ ਦੱਸ ਆਹ ਕਿਉਂ ਫਿੱਕੀ ਜਗਦੀ ਆ?
ਵੀਡੀਓ ਬਣਾ
ਉਹ ਉਦਾਂ ਹੀ ਲੱਗਦਾ
ਆ ਲੈ ਆਹ ਰਾੜ ਸਾਰੀ ਫਿੱਕੀ ਆ।
ਇਹਦਾ ਪੇ ਇਹਦਾ ਪੇਪਰ ਕਮਾ ਲਾਂਗੇ
ਹਾਂ ਹੈਗਾ ਹੈਗਾ ਉਹ
ਆ ਸਾਰੀ ਰਾੜ
ਨਹੀਂ ਫਰਕ
ਹੈਗਾ
ਫਿੱਕੀ ਆ।
ਹੈਗਾ ਉਹ ਲਾ ਉਤਲਾ ਉਤਲਾ ਇੱਧਰਲੇ
ਹੈਗਾ ਫਰਕ ਉਹ ਹੈਗਾ ਹੈਗਾ ਹੈਗਾ
ਆ ਹੈਗਾ ਫ਼ਰਕ।
ਫਿੱਕਾ ਆ
ਹੈਗਾ ਹੈਗਾ
ਆ- ਹਾਂ ਪਲਬੈਲ
ਜਿਹੜੀ ਪਰਵੈਲ ਲੱਗੀ ਆ ਨਾ ਉਹ ਉਹਨੂੰ ਸਾਫ਼ ਕਰਕੇ ਦੇਖ ਲਾਂਗੇ
ਪਲਬੈਲ ਨੂੰ ਸਾਫ਼ ਕਰਕੇ ਦੇਖ ਉਰੇ ਆ ਤੈਨੂੰ ਹੋਰ ਤੇਰੀ ਗਲਤੀ ਕੱਢਾਂ।
ਹਾਂ
ਆਓ ਦੇਖ।
ਹਾਂ, ਮੈਂ ਪਹਿਲੇ ਦੱਸਤਾ
ਉਹ ਭਾਜੀ ਜਦੋਂ ਰੰਗ ਹੋਣਾ ਸਾਰਾ ਹੀ ਟੱਕ ਹੋ ਜਾਣਾ
ਨਹੀਂ ਨਹੀਂ ਉਹ ਤੇਰੀ ਉਹ ਟੱਕ ਜੇ ਦੀ ਨਾ ਪੱਬ
ਉਹ ਮੈਂ ਇਹਨੂੰ ਪਹਿਲੇ ਦੱਸਿਆ
ਉਹ ਕੀ ਆ?
ਵੀਡੀਓ ਬਣਾ ਕੇ ਦੇਖ ਤੱਕਦੀ ਨੇ ਏਦਾਂ ਤਾਂ ਦਿਖਣਾ ਨਹੀਂ ਆ
ਉਹ ਹਾਲੇ ਅੱਖੀਆਂ ਅੱਖੀ ਦੇਖਣ
ਨਹਾ ਲਿਆ ਕਰ ਗੋਪੀ ਕਿਸੇ ਵੇਲੇ ਹਾਂ
ਹਰ ਵੇਲੇ ਖਰੂੰਦਾ
ਯਾਰ
ਖਰੂਈ ਜਾਂਦਾ ਆ
ਆ
ਮੇਰੇ ਨਹਾਉਣ ਦਾ ਤੁਹਾਨੂੰ ਕੀ ਆ ਯਾਰ?
ਕਿਸੇ ਨੇ ਡੋਬਾ ਲੈਣਾ ਸੀ ਦੇਖੀ ਜਾਈ ਤੈਨੂੰ ਹਾਂ
ਉਹ ਹੱਥ ਲਾ ਕੇ ਦੇਖਿਓ ਜੱਟ ਨੂੰ ਤੁਸੀਂ ਨਹਾਉਣ ਨੂੰ ਨਹੀਂ ਕਹਿ ਸਕਦੇ। ਮੋੜਿਆ ਆਏ ਤੇਰੇ ਫੱਫਾ
ਆ ਪੱਟ ਤੇ ਲਾਸ਼ ਪੈ ਗਈ ਹੋਣੀ ਆ ਹੁਣ ਚੈੱਕ ਕਰ ਲਾ ਐਵੇਂ ਕਾਹਦੇ ਮਾਰੀ ਜਾਂਦਾ ਆ ਕਿਆ ਓਏ ਹੈ ਮੋਲੇ
ਆਹੋ ਆ ਤੇਰੇ ਫੱਫਾ ਦੀਦੀ ਆ ਦੇ
ਸਾਰਾ ਸੈੱਟ ਹੋ ਜਾਣਾ ਜਦੋਂ ਰੰਗ ਹੋ ਗਿਆ ਦਿਸ ਰਿਹਾ ਨਹੀਂ ਕੌਣ
ਪੇਜ ਆਪਣੇ ਲਾ ਉਹਨਾਂ ਦੇ ਨਾਲ ਲਾ। ਉਹਨਾਂ ਦੇ ਫਿਰ
ਇਹ ਤੁਹਾਡੇ ਹੀ ਲੱਗਦੇ ਉਹ ਕਿਹੜਾ ਨਾਲ ਲੈ ਕੇ ਚੱਲਿਆ?
ਹੂੰ।
ਹਨਾ ਮੋਲੇ?
ਹੁਣ ਤੁਸੀਂ ਖੜ ਕੇ ਹੈਰਾਨ ਹੀ ਹੋਈ ਜਾਣਾ। ਸਾਰੇ ਟੱਬਰ ਨੂੰ ਰੱਬ ਹੀ ਮਿਲ ਗਿਆ। ਹੈ? ਫੇਰ ਕੀ ਹੋ ਗਿਆ ਮੰਮਾ ਯਾਰ? ਕੋਈ ਗੱਲ ਹੋ ਗਈ? ਨਹੀਂ ਕੋਈ ਕੁਛ ਟੈਨਸ਼ਨ ਹੋ ਗਈ ਕੋਈ? ਲੈ ਦਊਂਗਾ ਫਿਰ। ਤੇਰੇ ਭਰਾ ਨੂੰ ਵਰਦੀ ਲੈ ਕੇ ਦੇਣੀ ਆ ਇੱਕ।
ਨਾ ਨਾ ਤੁਸੀਂ ਨਾ ਲੈ ਕੇ ਦਿਓ।
ਕਿਉਂ?
ਅਸੀਂ ਹੈਗੀ ਆ ਮੈਂ ਬੈਠੀ ਉਹਦੀ ਭੈਣ।
ਹੈ?
ਸਭ ਕੁਝ ਲੈ ਕੇ ਦੇਣ ਨੂੰ।
ਅੱਛਾ।
ਤੁਸੀਂ ਟੈਨਸ਼ਨ ਨਾ ਲਿਓ।
ਉਹ ਲੈ ਦਿੰਨਾ ਉਹ ਲੈ ਦਿੰਨਾ।
ਤੁਹਾਨੂੰ ਨਾ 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 ਕੋਈ ਲੋੜ ਨਹੀਂ ਆ ਆ ਆ। ਤੁਹਾਤੋਂ ਤਾਂ ਨਹੀਂ ਨਹੀਂ
ਮੈਂ ਨਾ ਤੁਹਾਨੂੰ ਉੱਦਾਂ ਕਿਹਾ ਸੀ ਮੈਂ ਕਿਹਾ ਮੰਮਾ ਜੀ ਇੰਨੀਆਂ ਵਰਦੀਆਂ ਕਿੱਥੇ ਗਈਆਂ?
ਕੋਈ ਗੱਲ ਨਹੀਂ ਲੈ ਲਵਾਂਗੇ।
ਹੈ ਲੈ ਦਿੰਨਾ।
ਤੁਹਾਨੂੰ ਨਹੀਂ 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 ਤੁਹਾਤੋਂ ਨਹੀਂ ਲੈਣੀਆਂ।
ਇੱਕ ਤਾਂ ਰੋਸੇ ਤੁਹਾਡੇ ਦਾ ਉਦਾਂ ਆ ਜਿੱਦਾਂ।
ਰੋਸੇ ਸਾਰੀ ਉਮਰ ਮਿਹਣੇ ਥੋੜੀ ਸੁਣਨੇ ਤੁਹਾਡੇ।
ਤੇ ਜਿਹੜੇ ਇੰਨੇ ਮਿਹਣੇ ਰਹਿ ਗਏ ਉਹ
ਮਿਹਣੇ ਮਿਹਣੇ ਹੀ ਦਿੰਦੇ ਆਏ ਸ਼ੁਰੂ ਤੋਂ। ਹੁਣ ਵੀ ਮਿਹਣੇ ਦਿੰਦੇ ਆ। ਤੁਹਾਤੋਂ ਤਾਂ 5 ਰੁਪਏ ਦੀ ਚੀਜ਼ ਨਹੀਂ ਲੈਣੀ 5 ਰੁਪਏ ਦੀ ਵੀ ਕਿੱਦਾਂ ਲਈਦੀ ਆ।
ਦੇਖਦੀ ਏ ਮੈਨੂੰ ਬਹੁਤ ਤਰਸ ਆਉਂਦਾ ਤੇਰੇ ਤੇ ਮੈਨੂੰ ਬਹੁਤ ਤਰਸ ਆਉਂਦਾ
ਮੈਂ ਸਾਡਾ ਸਾਡੇ ਤੇ ਨਾ ਕਰ ਤਰਸ ਮੇਰੇ ਭੈਣ ਭਰਾਵਾਂ ਤੇ ਨਾ ਕਰੀ। ਆਪਣੇ ਖਾਨਦਾਨ ਤੇ ਕਰੋ ਇੱਧਰਲੇ ਤੇ ਪਿਛਲੇ ਤੇ। ਗੱਲ ਖਤਮ ਹਾਂ, ਆਪਣੇ ਤੇ ਸੋਚੋ।
ਇਹੀ ਗੱਲ ਮੇਰਾ ਬੁੜਾ ਸੋਚਦਾ ਰਹਿੰਦਾ। ਸਾਰੀ ਜ਼ਿੰਦਗੀ ਇਹੀ ਇਹੀ ਮੇਰੇ ਬੁੜੇ ਨੇ ਨਹੀਂ ਕੀਤਾ।
ਕੀ ਨਹੀਂ ਕੀਤਾ?
ਜੇ ਮੇਰੇ ਬੁੜੇ ਨੇ ਤਰਸ ਕੀਤਾ ਨਾ ਤੇਰੇ ਭਰਾ ਤੇ ਅੱਜ ਸ਼ਰਾਬੀ ਨਾ ਹੁੰਦਾ।
ਮੇਰਾ ਭਰਾ ਨਹੀਂ ਸ਼ਰਾਬੀ ਤੇਰਾ ਪੇ ਸ਼ਰਾਬੀ ਆ।
ਤੇਰੇ ਭਰਾ ਨੇ ਤੇਰੇ ਭਰਾ ਨੇ ਮੇਰੇ ਪੇ ਨੂੰ ਲਾਇਆ ਤੇਰਾ ਭਰਾ ਸ਼ਰਾਬੀ।
ਤੇਰਾ ਪੇ ਸ਼ਰਾਬੀ। ਤੇਰੇ ਪੇ ਨੇ ਮੇਰਾ ਭ- ਭਰਾ ਲਾਇਆ ਤੇਰਾ ਪੇ ਤੇਰਾ ਤੇਰਾ ਪੇ ਸ਼ਰਾਬੀ ਤੇਰਾ ਪੇ ਸ਼ਰਾਬੀ ਤੇਰਾ ਪੇ ਸ਼ਰਾਬੀ ਤੇਰਾ ਬੁੜਾ ਸ਼ਰਾਬੀ ਥੱਪੜ ਮਾਰੋ ਹਰਾਮ ਦਾ ਕੁੱਤੇ ਦਾ ਅੱਡਾ।
ਤੇਰਾ ਭਰਾ ਸ਼ਰਾਬੀ। ਤੇਰਾ ਭਰਾ ਤੇਰਾ ਭਰਾ ਤੇਰਾ ਭਰਾ ਸ਼ਰਾਬੀ। ਸੌਂਕਣ। ਸੌਂਕਣ। ਤੇਰੇ ਭਰਾ ਨੇ ਮੇਰੇ ਪੇ ਨੂੰ ਸ਼ਰਾਬੀ ਸ਼ਰਾਬੀ ਲਾਇਆ।
ਤੇਰੇ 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 ਪੇ ਨੇ ਲਾਇਆ ਮੇਰਾ ਭਰਾ।
ਮੰਮਾ ਜੀ ਮੈਂ ਸੈਂਟਰ ਚੁਕਾਉਣਾ ਤੇਰਾ ਭਰਾ।
ਹਾਂ, ਹੱਥ ਤਾਂ ਲਾ ਕਿੱਦਾਂ ਲਾਉਂਦਾ ਉਹਨੂੰ?
ਐਦਾਂ? ਲੈ ਐਦਾਂ ਨਹੀਂ ਮੇਰੀ ਅੰਮਾ ਤੂੰ ਨਾਸਾ ਸੇਕ ਸਕਦੀ।
ਹਾਂ ਤੇਰੇ ਨਾਸਾਂ ਨਾ ਤੇਰੀਆਂ ਸੇਕ ਕਰਾ ਦੀਆਂ ਮੈਂ ਸਖਾ ਲੈ ਲੈ।
ਹਾਂ।
ਹੁਣ ਦੱਸ।
ਨੋ ਲੱਗ ਗਿਆ।
ਹੁਣ ਦੱਸ।
ਤੇਰੇ ਭਰਾ ਤੋਂ ਤਾਂ ਇਲਾਜ ਵੀ ਨਹੀਂ ਕਰਾਉਣਾ ਸਾਡਾ।
ਅਹ ਭਾ ਨੂੰ ਕੀ ਲੋੜ ਆ ਇਲਾਜ ਕਰਾਉਣ ਦੀ
ਹਾਂ। ਪੇ ਮੇਰੇ ਨੂੰ ਲਾਤਾ ਸ਼ਰਾਬ ਪੀਣ।
ਹਮ, ਤੇਰੇ ਪੇ ਨੇ ਲਾਇਆ ਮੇਰੇ ਭਰਾ ਨੂੰ।
ਹਾਂ ਹਾਂ।
ਮੇਰੇ ਭਰਾ ਨੂੰ ਨਹੀਂ ਕਹਿਣਾ ਜੈਲਦਾਰ ਆ, ਜੈਲਦਾਰ ਮੇਰੇ ਮੇਰੇ ਭਰਾ ਸਾਡੇ ਜੈਲਦਾਰ ਵਾ।
ਤੇਰੇ ਭਰਾ ਨੇ ਲਾਇਆ ਮੇਰੇ ਰੱਬ
ਹਾਂ।
ਕਿਤੇ ਜੇਬ ਨਾ ਉਹਨਾਂ ਦੀ ਕੋਈ ਕੱਟ ਕੇ ਲੈ ਜਾਵੇ।
ਜੈਲਦਾਰ ਹੀ ਆ ਜੈਲਦਾਰ ਹੀ ਆ।
ਜਹਿਲਦਾਰਾਂ ਦੀ। ਹਾਂ ਚੰਗਾ ਭਲਾ ਮੇਰੇ ਬੁੜੇ ਦੇ ਠੁੱਕ ਹੁੰਦਾ ਸੀਗਾ।
ਹਾਂ ਹਾਂ।
ਸ਼ਰਾਬ ਪੀਣ ਲੱਗ ਪਿਓ। ਮੈਨੂੰ ਬੜਾ ਦਰਦ ਹੋਇਆ।
ਮੇਰੇ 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 ਭਰਾ ਨੂੰ ਲਾਇਆ ਤੁਸੀਂ। ਤੇਰੇ ਪੇ ਨੇ ਲਾਇਆ ਮੇਰੇ ਭਰਾ ਨੂੰ।
ਬਸ!
ਹਾਂ।
ਮੈਂ ਤਾਂ ਹੋਰ ਨਹੀਂ ਬਰਦਾਸ਼ਤ ਹੁੰਦਾ।
ਮੈਂ ਕੀ ਕਰੂੰਗਾ? ਕੀ ਕਰੂੰਗਾ?
ਮੈਂ ਪੇ ਆਪਣੇ ਨੂੰ ਬੋਤਲ ਲੈ ਕੇ ਦਊਂਗਾ ਹੋਰ ਇੱਕ
ਦੇ ਸ਼ਰਾਬੀ ਨੂੰ। ਹਰਾਮ ਦਿਓ ਚਮਲਾਵੋ। ਤੁਸੀਂ ਹੋਰ ਕੀ ਕਰਨਾ? ਚਮਲਾਉਣ ਜੋਗੇ ਹੀ ਆ ਕੁਛ ਕਰਨ ਜੋਗੇ ਆ ਕਰਨ ਥੋੜ ਕੀ ਕਰ ਕੁਛ ਕਰਨ ਜੋਗੇ ਆ।
ਸੌ ਤੇਰੇ ਸਿਰ ਦੀ ਲੱਗੇ।
ਮੇਰੇ ਸਰ ਦੀ ਸਹੁੰ ਨਾ ਖਾਈ ਮੇਰੇ ਮੇਰੇ ਸਰ ਦੀ ਸਹੁੰ ਨਾ ਖਾਈ।
ਤੇਰੇ ਭਰਾ ਨੂੰ ਤੂੰ-
ਮੇਰੇ ਸਰ ਦੀ ਸਹੁੰ ਨਾ ਖਾਈ ਤੈਨੂੰ ਮੈਂ ਹੁਣ ਦੱਸਤਾ।
ਮੈਂ ਤਾਂ ਇਹ ਸਹੁੰ ਖਾਣ ਲੱਗਾ ਤੇਰੇ ਭਰਾ ਨੂੰ ਮੈਂ ਪਾਈਆ ਲੈ ਕੇ ਦਿੱਤਾ ਇੱਕ ਦਿਨ।
ਕਦੋਂ?
ਟੁੱਟਿਆ ਪਿਆ ਸੀਗਾ ਮੈਂ ਕਿਹਾ ਲੈ ਜਾ।
ਝੂਠ ਨਾ ਬੋਲ।
ਬੁੜੇ ਮੇਰੇ ਦੀ ਮੈਂ ਮਹਿੰਗੀ ਚੱਕਣ ਲੱਗਾ ਸੀ ਸ਼ਰਾਬ।
ਹਮ, ਮੈਨੂੰ ਪਤਾ ਜਿਹੜੀ ਪੀਂਦਾ ਗੋਲੀਆਂ ਵਾਲੀ ਉਹ ਜਿਹੜਾ ਇੱਥੋਂ ਮਿਲਦੀ 20 ਰੁਪਈਆਂ ਦਾ ਪਊਆ।
ਮਹਿੰਗੀ ਪੀਂਦਾ ਮੇਰਾ ਡੈਡੀ ਬਹੁਤ ਉਹ ਮੇਰੀ ਗੱਲ
ਉਹ ਪੀਂਦਾ ਤੇਰੇ ਪੇ ਗੋਲੀਆਂ ਨਾਲ ਭਰੀ ਹਾਂ
ਉਹ ਤੁਹਾਡੇ ਜਮਾਨੇ 'ਚ ਤੇ ਤੁਹਾਡੇ ਹਨਾ ਜਿਹੜੇ ਤੁਹਾਡੇ ਸੀਗੇ ਪੜਦਾਦੇ ਉਹ 20 ਰੁਪਈਆਂ ਦਾ ਪਊਆ ਪੀਂਦੇ ਹੁੰਦੇ ਸੀ।
ਹਾਂ ਮੇਰਾ ਬਾਬਾ ਪੜਦਾਦਾ ਸਾਡੇ ਨਹੀਂ ਸ਼ਰਾਬਾਂ ਪੀਂਦੇ ਸੀ ਸਾਡੇ ਪੜਦਾਦੇ ਨਹੀਂ ਸ਼ਰਾਬਾਂ ਪੀਂਦੇ ਸੀ ਹਾਂ ਉਹ ਉਹ ਦੇਸੀ ਉਹ ਉਹ ਸਰਦਾਰੀ ਸਰਦਾਰੀ ਸੀ ਉਹ ਸਰਦਾਰ ਸੀਗੇ।
ਮੇਰਾ ਬੁੜਾ ਇੰਗਲਿਸ਼ ਪੀਂਦਾ ਦਾਰੂ ਇੰਗਲਿਸ਼ ਇੰਗਲਿਸ਼ ਪੀਂਦਾ ਉਹੀ ਤੇਰੇ ਭਰਾ ਲਿਆਉਂਦਾ 20 ਰੁਪਈਆਂ ਵਾਲੀ ਪੁੜੀ ਉਹੀ ਚੇਤੇ ਰੱਖੀ ਆ। 20 ਵਾਲੇ।
ਮੁੱਛਾਂ ਵਾਲੇ ਦਾੜ੍ਹੀ ਵਾਲੇ ਗ- ਗਾਤਰੇ ਐਡੇ ਐਡੇ ਚਾਕੀ ਹੁੰਦੇ ਸਿਰਾਂ ਤੇ ਲੜ ਛੱਡੇ ਹੁੰਦੇ ਜਿਹੜਾ ਨੇ ਹਾਂ।
ਹਾਂ। ਉਹਨਾਂ ਨੇ? ਬਸ ਤੇਰੇ ਭਰਾ ਨੇ ਕਟਾਤੀਆਂ ਮੁੱਛਾਂ ਉਹਨਾਂ ਦੀਆਂ ਵੇ ਕਟਾਤੀਆਂ ਦੇਖਿਆ ਹੀ ਆ ਤੂੰ ਦੇਖ ਲਈ।
ਮੈਂ ਵੀ ਕਟਾਤੀਆਂ। ਹਾਂ ਮੇਰੇ ਭਰਾ ਨਹੀਂ ਭਰਾ ਮਾਰੂ
ਤੈਨੂੰ ਮੈਂ ਦਿਖਾ ਦੂੰ ਵੀਡੀਓ ਬਣਾ ਕੇ ਲਿਆ ਦੂੰ ਤੇਰੇ ਭਰਾ ਦੀ।
ਮੇਰੇ ਭਰਾ ਨੇ ਤਾਂ ਕਟਾਈਆਂ ਆ।
ਨਹੀਂ ਉਹਨਾਂ ਦੀ ਮੁੱਛ ਕਟਾਤੀ ਮਤਲਬ ਲੈਵਲ 'ਚ।
ਐਵੇਂ ਆਹੋ ਕਟਾਤੀ ਤੁਸੀਂ ਆਪਣੇ ਲੈਵਲ ਰੱਖੋ ਸਿੱਧੇ ਸਾਡੇ ਲੈਵਲਾਂ ਦੀ ਟੈਨਸ਼ਨ ਨਾ ਲਵੋ।
ਉਹਨਾਂ ਦੇ ਲੈਵਲ ਤੇ ਜਾਓ ਨਾ ਫਿਰ। ਸਾਡੇ ਲੈਵਲ ਤੇ ਪਹੁੰਚਣ ਨੂੰ ਤਾਂ ਆ 8 9 8 9 ਪੀੜ੍ਹੀਆਂ ਲਾ ਜਾਣੀਆਂ ਤੇਰੇ ਭਰਾ ਨੂੰ ਮੇਰੇ ਬੁੜੇ ਤੱਕ ਪਹੁੰਚਣ ਨੂੰ।
ਹਾਂ। ਨਹੀਂ ਨਹੀਂ ਤੁਸੀਂ ਸਾਡੀ ਸਾਡੀਆਂ ਨਹੀਂ ਨਹੀਂ ਮੇਰੇ ਭਰਾ ਦੀ ਗੱਲ ਨਹੀਂ ਕਰਨੀ ਮਾਰ ਕੇ ਥੱਪੜ ਸੀਂਡ ਕਰ ਦੋ ਬੂਥਾ ਭੰਨ ਦੋ ਤੇਰਾ ਤੇਰਾ ਹੁਣ ਹੁਣ ਵੀ ਰੱਜਿਆ ਪਿਆ।
ਹਾਂ ਮੇਰੇ ਪੇ ਦੀ ਗੱਲ ਨਹੀਂ ਕਰਨੀ ਮੇਰੇ ਪੇ ਦੀ ਗੱਲ ਨਹੀਂ ਕਰਨੀ ਮੇਰੇ ਡੈਡੀ ਨੇ ਤੁਹਾਡਾ ਸੀਟ ਕੱਢ ਦੇਣਾ। ਵੀ ਪੀਣੀ ਆ ਠੋਕਿਆ ਫੇਰ ਕੀ ਹੋਇਆ?
ਡੈਗਦਾ ਫਿਰਦਾ ਸੀ ਮੈਂ ਪੀਵਿਆ ਹੁਣ ਮੈਂ ਥੱਪੜ ਮਾਰੂ ਜਾਂ ਮੇਰੇ ਭਰਾ ਤੇ ਇਲਜ਼ਾਮ ਲਾਏ ਤਾਂ?
ਤੇਰੇ ਭਰਾ ਨੇ ਲਾਇਆ।
ਮੂੰਹ
ਮੇਰਾ ਡੈਡੀ ਤੁਹਾਡੇ ਥੱਪੜ ਮਾਰੂ ਜੇ ਤੂੰ ਮੇਰੇ ਤੇ ਇਲਜ਼ਾਮ ਲਾਇਆ।
ਤੇ ਮੈਂ ਤੇ ਤੇ ਲਾਉਂਦੀ ਨਹੀਂ ਮੈਨੂੰ ਕੀ ਲੋੜ ਵਾ ਤੂੰ ਕਿੱਦਾਂ ਕਿਹਾ?
ਵੀ ਮੈਂ ਤੇ ਤੇ ਨਹੀਂ ਲਾਉਂਦਾ ਮੈਨੂੰ ਕੀ ਲੋੜ ਆ? ਤੁਸੀਂ ਕਿੱਦਾਂ ਗਿਆ?
ਮੈਂ ਚਪੇੜ ਮਨੀ ਤੇਰੇ ਛੱਡਦਾ ਨਹੀਂ ਆ ਹਟ ਜਾ ਆ ਵਾ ਜਾ ਲੈ।
ਉਹ ਮੰਮਾ ਉਹ ਗਏ ਗੱਲਾਂ ਥੱਪੜਾਂ ਵਾਲੀਆਂ।
ਲੈ ਲੈ ਲੈ।
ਅੰਮਾ ਉਹ ਉਹ ਉਹ
ਕਰਾਰੀ ਜਿਹੀ ਹੁਣ ਵੱਜੀ ਪਹਿਲਾਂ ਨਹੀਂ ਸੀ ਵੱਜੀ। ਜਦੋਂ ਇੰਨੀ ਕਰਾਰੀ ਵੱਜੀ ਫੇਰ ਟਿਕਾ ਆਉਂਦਾ ਮੈਨੂੰ। ਰਾਮ ਦਾ ਕੁੱਤੇ ਦਾ ਹੱਡ। ਹਾਂ।
ਭਲਕ ਨੂੰ ਉੱਥੇ ਜਨਾਨੀ ਆ ਜਾਣੀ ਮੇਰੀ।
ਮੈਨੂੰ ਆ ਜਾਣੀ
ਉਹਨਾਂ ਮੋਹਰੇ ਤੂੰ ਮਾਰੂੰਗੀ ਕੱਲ੍ ਨੂੰ ਉਹ ਵੀ ਅੱਧੇ ਹੱਥ ਚੱਕੂਗੀਆਂ।
ਲਓ ਛਿੱਤ ਮੈਂ ਰਾਮ ਰਾਮ ਦਿਆ ਮੈਂ ਉਹ ਕਿੱਦਾਂ ਚੱਕੂਗੀ?
ਕੱਲ ਨੂੰ ਇਹੀ ਗੱਲਾਂ ਇਹੀ ਗੱਲੋਂ ਵਿਆਹ ਨਹੀਂ ਕਰਾਉਂਦੇ ਇਹੀ ਗੱਲੋਂ ਕਿ ਉਹ ਵੀ ਅੱਧੇ ਹੱਥ ਚੱਕੂਗੀਆਂ।
ਮੈਂ ਤਾਂ ਮਾਂ ਆ।
ਉਹ ਮੇਰੀ ਘਰ ਵਾਲੀ ਆ।
ਘਰ ਵਾਲੀ ਹੱਥ ਚੱਕੂਗੀ ਸ਼ਰਮ ਕਰੋ ਕੁਛ ਡੁੱਬ ਕੇ ਮਰੋ।
ਵੇ ਤੁਸੀਂ ਸਾਡੇ ਮਾਰੂਗੇ ਤਾਂ ਉਹ ਚੱਕੂਗੀ।
ਤੇ ਉਹ ਕਿੱਦਾਂ ਚੱਕੂਗੀ? ਮਾਂ ਮਾਰ ਸਕਦੀ ਜਨਾਨੀ ਨਹੀਂ ਮਾਰ ਸਕਦੀ। ਮਾਂ ਮਾਰ ਸਕਦੀ 9 ਮਹੀਨੇ ਪੇਟ 'ਚ ਰੱਖ ਕੇ ਪਾਲਿਆ ਪੋਸਿਆ ਐਡਾ ਐਡਾ ਗੰਦ ਮੂੰਹ ਚੱਕਿਆ ਤੈਨੂੰ ਪੜ੍ਹਾਇਆ ਲਿਖਾਇਆ ਐਡੇ ਕੀਤਾ। ਮਾਂ ਮਾਰ ਸਕਦੀ ਆ ਜਨਾਨੀ ਨੇ
ਮੈਂ ਤਾਂ ਕਹਿੰਦਾ ਤੇਰੇ ਮੁੰਡਿਆਂ ਨੇ ਡੀ ਕੀਤੀ ਆ ਪੜਾਇਆ ਲਿਖਾਇਆ ਉਹ ਲਾਇਆ ਆ ਤੇਰੇ ਬੜੇ ਤੋਂ 10 ਵੀ ਨਹੀਂ ਪਾਸ ਹੋਈ।
ਕੀਤੀ ਆ
ਚੱਲ ਮੈਂ ਤਾਂ ਕਰੇ ਗਿਆ 11 ਉਹ ਤੋਂ ਤਾਂ 10 ਵੀ ਨਹੀਂ ਤੂੰ ਤਾਂ ਪੜ੍ਹਾਇਆ ਲਿਖਾਇਆ ਵਾ ਇਹ ਡੈਲੋ ਪੁਰਾਣੇ ਹੋ ਗਏ ਕੋਈ ਨਵਾਂ ਜਿਹਾ ਦੱਸ ਮੈਨੂੰ।
ਕਿਉਂ ਪੜ੍ਹਾਇਆ ਲਿਖਾਇਆ ਹੈਗਾ ਹੀ ਆ।
ਮੈਨੂੰ।
ਆਦੇ ਤੂੰ ਕਰਾ ਕੇ ਨਹੀਂ ਸੀ ਦਿੱਤੇ ਆਦੇ ਕਰਾ ਲੈ। ਆਦੇ ਕਰਾ ਲੈ ਕਿ ਨਹੀਂ? ਕਰਾ ਲੈ ਕਿ ਨਹੀਂ? ਮਾਨਤਾ ਹੈ ਮਾਂ ਨੂੰ।
ਦੇਸੀ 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 ਆ ਬਾਲ ਪੈ ਗਏ ਆ ਵਾਲਾਂ ਨੂੰ ਵਾਲ ਪੈ ਗਏ।
ਦੇਸੀ ਹੈ ਆ ਦੇਸੀ ਹੈ ਵਾਲ ਵੀ ਪੈ ਗਏ ਆ।
ਕਰਾਈ ਬੇਇੱਜ਼ਤੀ।
ਐਵੇਂ ਦੇਸੀ ਆ।
ਕਿੱਥੋਂ ਕਰਾਏ?
ਕਰ ਲੈ ਜਿੱਥੋਂ ਕਰਾਉਣਾ ਸੀ ਕਰਾ ਲੈ। ਤੂੰ ਦੱਸ।
ਤੇਰਾ ਭਰਾ ਵੀ ਰਿਬੌਂਡਿੰਗ ਕਰਾਈ ਫਿਰਦਾ।
ਉਹ ਮੈਂ ਤੇਰੇ ਚੰਡ ਮਾਰੂ ਓਏ ਸਿਆਣੇ ਬਿਆਣੇ ਨੂੰ ਏਦਾਂ ਨਹੀਂ ਬੋਲਣਾ।
ਹਾਂ ਸਿਆਣਾ ਬਿਆਣਾ ਨਹੀਂ ਉਹ ਕਹਾਉਂਦਾ ਮੇਰੀ ਗੱਲ ਸੁਣ ਲਾ ਮੇਰਾ ਪੇ ਮਾਰੂ ਤੇਰੇ ਚ ਪੇੜ ਇੱਕ।
ਜੈਲ ਦਾ ਜੈਲ ਦਾ
ਜੈ- ਜੈਲਦਾਰ ਦੀ ਕੋਈ ਜੇਬ ਨਾ ਕੱਟ ਲਵੇ ਉੱਤੇ ਤੁਹਾਡੇ ਰੌਲੇ ਘੋਲੇ ਚ। ਜੈਲਦਾਰ। ਹੈ ਹੈ? ਨਹੀਂ ਉਹਨੂੰ ਕੁੱਟ ਘੋੜੀ ਤੇ ਬਿਠਾ ਕੇ ਲੈ ਜਾਇਓ।
ਕੁੜਤਾ ਪਜਾਮਾ ਲੈਣਾ ਹੈ ਉਹਨੇ ਜਾਗੋ ਲੈ।
ਹਾਂ।
ਪੈਂਟ ਸ਼ਰਟ ਲੈਣੀ ਉਹਨੇ ਵਿਆਹ ਲਈ।
ਹੂੰ।
ਉਹ ਲੈ ਕੇ ਦੇਣੇ ਕੱਪੜੇ ਉਹਨੂੰ
ਸਾਰੇ ਬਰਾਤੀ ਭੱਜ ਜਾਣੇ ਜਦੋਂ ਉਹਨੇ ਐਂਟਰ ਹੋਣਾ।
ਕਿਉਂ? ਮਾਮਾ ਹੈ ਚੂੜਾ ਪਾਉਣਾ ਮਾਮੇ ਨੇ। ਹਾਂ ਮਾਮੇ ਨੂੰ ਨਹੀਂ ਕਹਿਣਾ ਹੋਊਗਾ ਕੁਛ ਵੀ।
ਵਿੱਚ ਇੱਕ ਅੱਧੀ ਬੰਗ ਗੈਪ ਕਰ ਦੇਣੀ ਉਹਨੇ।
ਤਾਂ ਤੁਹਾਡੇ ਤੁਹਾਡੇ ਵਿਆਹ ਨੂੰ ਵੀ ਤੁਹਾਡੇ ਵਿਆਹ ਨੂੰ ਵੀ ਮਿਲਣੀ ਮਾਮੇ ਦੀ ਹੋਣੀ ਆ।
ਮੈਂ ਤੈਨੂੰ ਦੱਸਾਂ, ਚੂੜਾ ਸਾਡੇ ਪਾਉਣਾ।
ਚੂੜੇ ਦੀ ਗੱਲ ਨਹੀਂ ਕਰਨੀ ਮਿਲਣੀ ਹਾਂ ਫੇ ਭੱਜ ਕੇ ਕਰਾ ਲਾ।
ਅਸੀਂ ਨਹੀਂ ਮੈਨੀਆਂ ਮੂਲੀਆਂ ਦਾ ਕੰਮ ਰੱਖਣਾ ਨਾ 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 ਹੈ? ਭੱਜ ਕੇ ਕਦ ਕਰਾਈਏ ਗੱਡੀ 'ਚ ਜਾ ਕੇ ਕਰਾਵਾਂਗੇ।
ਜਾ ਕੇ ਕਰਾਵਾਂਗੇ ਫੇ ਤੂੰ ਕਿੱਦਾਂ ਕਹਿਤਾ?
ਲੈ ਹੱਦ ਹੋ ਗਈ ਗੱਲ ਫੜ ਲੈ ਹਾਂ, ਭੱਜ ਕੇ ਉਹ ਗਏ ਜਵਾਨੇ ਕਿਹੜੇ ਜਸਵੀਰ ਕੌਰੇ ਜਸਵੀਰ ਕੌਰੇ ਕਿਹੜੇ ਜਵਾਨੇ ਤੁਰੀ ਫਿਰਦੀਆਂ?
ਨਹੀਂ ਤੂੰ ਕਿੱਦਾਂ ਕਹਿਤਾ? ਫੇ ਬ- ਅਸੀਂ ਤਾਂ ਮਿਲਣੀਆਂ ਕਰਾਉਣੀਆਂ। ਹਾਂ ਕਿ ਐਸੇ ਜ਼ਮਾਨੇ 'ਚ
ਜਦੋਂ ਤੁਹਾਡੇ ਜਮਾਨੇ 'ਚ ਤੇਰਾ- ਤੁਹਾਡਾ ਵਿਆਹ ਹੋਇਆ ਉਦੋਂ ਵੀ ਮੇਰਾ ਬੁੜਾ ਫੁੱਲ ਲਾ ਕੇ ਲਿਆਇਆ ਸੀ ਗੱਡੀਆਂ ਨੂੰ।
ਹਾਂ ਫੇ ਤੇ ਫਿਰ ਪੂਰੀ ਬਰਾਤ ਗਈ ਸੀ ਲੈਣ ਮੈਨੂੰ ਪ- ਇੰਨੇ ਬੰਦੇ ਗਏ ਸੀ ਮੈਨੂੰ ਲੈਣ ਕੱਲੀ ਆ ਗਈ ਜੱਟੀ।
ਨਾ ਕਿ ਸਾਈਕਲ ਤੇ ਆ ਗਿਆ ਸੀ। ਹਾਂ। ਉਹ ਜਾਣ ਦੇ ਸੁਨੇਹਾ ਭੇਜਤਾ ਹੀ ਲੈ ਜੱਡੀ ਹੋਰ ਤੂੰ ਸਾਰਾ ਟੱਬਰ ਲਿਆਉਣਾ ਸੀ ਕੱਲੀ ਨਹੀਂ ਆਉਣਾ ਸੀ।
ਜੱਟੀ ਕੱਲੀ ਆ ਗਈ ਸੀ ਕੱਲੀ।
ਆਏ ਤਾਂ ਫੇਰ ਵੀ ਸਾਲੇ ਸਾਰੇ ਹੀ ਜਾਂਦੇ ਆ।
ਤੁਸੀਂ ਸਾਰੇ ਗਏ ਤੇ ਇਹ ਸਾਰਾ ਖਲਣਾ ਗਿਆ ਮਗਰ ਮੈਨੂੰ ਲੈਣ ਤੇ ਇੰਨੇ ਜਣੇ ਡਰਦੇ ਡਰਦਾ ਤਾਂ ਮੈਂ ਕੱਲੀ ਜੱਟੀ ਕੱਲੀ ਆ ਗਈ ਹਾਂ।
ਸਾਡਾ ਤਾਂ ਉਸ ਤੋਂ ਬਾਅਦ ਮੁੜ ਕੇ ਗਾ ਸੁਣ ਜੱਟੀਏ। ਸਾਡਾ ਤਾਂ ਟੱਬਰ ਉਦੋਂ ਗਿਆ ਲੈਣ ਮੁੜ ਕੇ ਤੇਰਾ ਟੱਬਰ ਹੀ ਇੱਥੇ ਬਹਿ ਗਿਆ।
ਹੂੰ ਕੋਈ ਨਹੀਂ ਬੈਠਾ।
ਆ ਦੇਖ ਲਈ।
ਕੋਈ ਨਹੀਂ ਬੈਠਾ ਤੁਹਾਡੇ ਨੀ ਕੋਈ ਵੜਦਾ।
ਦੇਖ ਲਈ। ਚੱਲ ਹੁਣ ਨਾਂ ਨਹੀਂ ਲੈਣਾ। ਕੀਤੀਆਂ ਤੇਰੀ ਮਾਂ ਨੇ ਬਹੁਤ ਆ।
ਮੇਰੀ ਮਾਂ ਨੂੰ ਨਹੀਂ ਕਹਿਣਾ ਹੋਊਗਾ।
ਨਹੀਂ ਕਹਿਣਾ ਨਹੀਂ ਹੁਣ ਸਾਨੂੰ ਪਤਾ।
ਮੇਰੀ ਮਾਂ
ਲਵ you ਨਾਨੀ। ਪਰ ਇੱਕ ਗੱਲ ਆ।
ਮੈਂ ਥੱਪੜ ਮਾਰਨਾ ਜੇ ਮੇਰੀ ਮਾਂ ਤੇ ਗਿਆ ਮੈਂ ਜੁੱਤੀ ਤੱਕਦਾ ਨਹੀਂ ਤੇਰੀ ਮੂੰਹ ਦੇ ਵਿੱਚ ਤੈਨੂੰ ਮੈਂ ਦੱਸ ਦਿੱਤਾ ਮਨੀ।
ਹਾਂ ਮੰਮਾ ਉਹ ਜੋ-
ਮੈਂ ਸਭ ਕੁਝ ਬਰਦਾਸ਼ਤ ਕਰ ਸਕਦੀ ਆ ਮੈਂ ਆਪਣੇ ਮਾਂ ਨੂੰ ਤਾਂ ਆਪਣੇ ਡੈਡੀ ਦੇ ਮਰ ਬਰਖਲਾਫ ਨਹੀਂ ਕੁਛ ਸੁਣ ਸਕਦੀ।
ਹਾਂ ਦੇਖ ਤੇਰੇ ਡੈਡੀ ਬਾਰੇ ਨਹੀਂ ਬੋਲਿਆ।
ਮੇਰੇ ਨਾ ਮਾਂ ਬਾਰੇ ਕੋਈ ਬੋਲ ਸਕਦਾ ਨਾ ਮੇਰੇ ਡੈਡੀ ਬਾਰੇ ਬੋਲ ਸਕਦਾ ਹਾਂ ਕ- ਮਾਂ ਬਾਰੇ ਵੀ ਨਹੀਂ ਬੋਲਣਾ ਮੈਂ ਬ- ਮੇਰਾ ਪੇ ਮੇਰਾ ਪੇ ਤਾਂ ਇਦਾਂ ਦਾ ਸੀ ਸਰਦਾਰ ਮੈਂ ਕਹਿੰਦੀ ਆ ਕੋਈ ਜੋ ਤੁਰਦਾ ਸੀ ਧਰਤੀ ਕੰਬਦੀ ਸੀ ਜੇ ਮੇਰਾ ਡੈਡੀ ਤੁਰਦਾ ਸੀ।
ਨਾ ਤੇਰਾ ਡੈਡੀ ਮੈਂ ਦੇਖਿਆ ਭੈਣੇ। ਨਾ ਮੈਂ ਤੇਰਾ ਡੈਡੀ ਦੇਖਿਆ ਨਾ ਉਹਦੇ ਬਾਰੇ ਬੋਲਣਾ। ਕੀ ਪਤਾ ਮਾਮੇ ਤੋਂ ਵੀ ਉੱਪਰਲੀ ਸ਼ੈ ਹੋਵੇ ਮੈਂ ਕਹਿਣਾ ਨਹੀਂ ਮੈਂ ਹਾਂ। ਹਾਂ।
ਹਾਂ। ਉਹਦਾ ਜਲਤ ਗਾਲ ਦਿੱਤੀ ਭਰਾ ਨੇ ਮੇਰੇ ਨੇ ਇਦਾਂ ਦਾ ਨਿਕਲਿਆ ਆ।
ਨਹੀਂ ਤਾਂ ਉਹ ਤੁਰਦਾ ਨਾ ਆਟੀ ਸਾਰਾ ਹਿਲਦਾ।
ਹਾਂ।
ਮੈਨੂੰ ਲੱਗਦਾ ਜਦੋਂ ਬੈੱਡ ਤੋਂ ਉੱਠਦਾ ਬੈੱਡ ਨਹੀਂ ਹਿਲਦਾ ਧਰਤੀ ਹਿਲਾਉਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ ਤੇਰੇ ਭਰਾ ਦੀ ਅੰਮਾ।
ਸ਼ਰਾਬ ਮਾਰ ਗਈ ਨਹੀਂ ਮਾੜੇ ਨਹੀਂ ਸੀ ਸ਼ਰਾਬ ਮਾਰ ਗਏ
ਨਹੀਂ ਵਧੀਆ ਸੀ ਉੱਤੋਂ ਦਾ ਵਧੀਆ ਜੈਕ ਸੀਗਾ ਇਹਨਾਂ ਨੇ ਕੰਮ ਕੁੰਮ ਬਹੁਤ ਕੀਤੇ ਆ ਪਹਿਲੀਆਂ 'ਚ।
ਹਮ ਬਥੇਰੇ ਸੀ, ਬਥੇਰੇ ਤਕੜੇ ਸੀ।
ਆਹੋ ਕਿਤੇ ਉਦਾਂ ਹੀ ਆ ਕਿਤੇ ਜੇਲ੍ਹਾਂ 'ਚ ਕਤਲ ਕੁਤਲ ਦੇ ਕੇਸ ਹਾਂ ਹਾਂ ਕੀ ਅੱਛਾ
ਨਾ ਮੈਂ ਚਪੇੜ ਮਾਰੂ। ਹਾਂ ਇਦਾਂ ਦੇ ਕੰਮ ਨਾ ਸਾਡੇ ਖਾਨਦਾਨ ਚ ਕਿਸੇ ਨੇ ਕੀਤੇ ਨਾ ਕਰਨੇ ਆ।
ਸੜਿਆ ਜਿਹਾ ਪਰਚਾ ਚੋਰੀ ਦਾ ਪਵਾ ਲਿਆ
ਹਾਂ ਕੋਈ ਨਹੀਂ ਸੀ ਪਵਾਇਆ। ਐਵੇਂ ਸਹੁੰ ਲੱਗੇ ਸਹੁੰ ਲੱਗੇ ਮੈਨੂੰ ਜਿਹਦੀ ਮਰਜੀ।
ਮੂੰਹ ਨਾ ਗਲਾ ਮੂੰਹ ਨਾ ਗਲਾ।
ਮੈਂ ਚਪੇੜ ਮਾਰਨੀ ਜੇ ਪੁ- ਪੁੱਠੇ ਪਾਸੇ ਲੈ ਕੇ ਗਿਆ।
ਨਹੀਂ ਨਹੀਂ ਸੌਰੀ ਮਾਮਾ ਜਾਨ। ਲਵ you ਪਰ ਇਹ ਗੱਲ ਆ ਵਿਚਾਰੀ ਤੇਰੀ ਮਾਂ ਨੇ ਮਾਂ ਤੰਗੀਆਂ ਹੀ ਦੇਖੀ।
ਐਵੇਂ ਹੀ। ਹਾਂ। ਹਮ, ਇਹ ਤਾਂ ਗੱਲ ਤੇਰੀ
ਸੁਖੀ ਨਹੀਂ ਕੀ ਵਿਚਾਰੀ।
ਗਰੀਬੀ 'ਚ ਜਲ ਗਈ। ਔਲਾਦ ਜਿਹੜੀ ਹੈ ਨਾ ਔਲਾਦ ਹੀ ਚੰਗੇ ਪਾਸੇ ਲੈ ਜਾਂਦੀ ਹੈ। ਡਰਾਮੇ ਨਾ ਕਰ ਡਰਾਮੇ ਡਰਾਮੇ ਹੱਥੀਂ ਕਿੰਨਾ ਆ।
ਮੰਮਾ।
ਮੈਂ ਤੈਨੂੰ ਗੱਲ ਦੱਸਾਂ ਮਨੀ ਬੰਦਾ ਬਣ ਜਾ।
ਮੈਂ ਮੈਂ ਇੱਕੋ ਹੀ ਗੱਲ ਕਰਨੀ ਬਸ।
ਮੈਂ ਹੁਣ ਜੁੱਤੀ ਆਉਣ ਲੱਗੀ।
ਕੋਈ ਨਾਨੀ ਦੀ ਖੁਆਇਸ਼ ਦੱਸ ਪੂਰੀ ਕਰਨੀ ਹੈ।
ਨਹੀਂ ਹੁਣ ਕੀ ਕਰਨੀ ਹੈ ਹਮ।
ਮੈਂ ਸੱਚੀ ਕਰਦਾ।
ਨਾਨੀ ਦੀ ਖੁਆਇਸ਼ ਇਹ ਸੀ ਮੈਂ ਉਹਦੀ ਕੁੜੀ ਨੂੰ ਇੱਕ ਸੋਨੇ ਦਾ ਕੜਾ ਬਣਾ ਕੇ ਦਿੱਤਾ।
ਕਿ ਮੈਂ ਸੀਰੀਅਸ ਹਾਂ।
ਕੜਾ ਬਣਾ ਦੇ। ਨਾਨੀ ਦੀ ਖੁਆਇਸ਼ ਸੀ ਮੇਰੀ ਧੀ ਦੇ ਸੋਨੇ ਦਾ ਗਜਰਾ ਪਾਇਆ ਹੋਵੇ। ਉਹ ਪਾ ਦੇ ਉਹ ਪੂਰੀ ਕਰ ਦੇ।
ਮੇਰੀ ਨਾਨੀ ਦੀ ਖੁਆਇਸ਼ ਤਾਂ ਸੀਗੀ ਕਿ ਮੈਂ ਆਪਣਾ ਪੁੱਤ ਵੀ ਵਿਆਹਾਂ ਹੱਥੀਂ।
ਆਹੋ। ਸੀ
ਫਿਰ ਉਹ ਹੁਣ ਮੈਂ ਆਪਣੀ ਘਰ ਵਾਲੀ ਉਹਨੂੰ ਦੇ ਦੇਵਾਂ।
ਫਿੱਟੇ ਮੂੰਹ।
ਜਿਹੜੀ ਨਵੀਂ ਆਊਗੀ।
ਆਰਾਮ ਜਾਦਿਆ ਉਹਦੀ ਦੋ ਨਾ ਲੱਗਣੀ ਆ।
ਹਾਂ ਕਿਹਦੀ? ਤੇ ਹੁਣ ਨਾਨੀ ਦੀ ਖੁਆਇਸ਼ ਤਾਂ ਪੂਰੀ ਕਰਨੀ ਜਦ ਕੜਿਆਂ ਦੀ ਖੁਆਇਸ਼ ਪੂਰੀ ਕਰਨੀ ਕੀ ਗੱਲ ਵਾ ਉਹਦੇ ਮੁੰਡੇ ਦੀ ਨਹੀਂ ਕਰਨੀ?
ਲੱਭੇ ਦੀ। ਦੋ ਤਾਂ ਤੂੰ ਉਹਨਾਂ ਦਾ। ਫੇਰ ਉਹਦੇ ਮੁੰਡੇ ਨੂੰ ਲਿਆ ਲਿਆ ਦੋ ਫੇਰ ਕਿਤੇ ਉਹ। ਕਰ ਦੋ ਉਹਦਾ ਵਿਆਹ।
ਸਾਰੀਆਂ ਮੰਡੀ 'ਚ ਵਿਕਦੀਆਂ। ਜੇ ਏਦਾਂ ਮਿਲਦੀਆਂ ਹੁੰਦੀਆਂ ਹੁਣ ਨੂੰ ਸਾਡੇ ਪਿੰਡ ਦੇ ਕਈ ਛੜਿਆ ਵਾ ਉਹਨੂੰ ਕਾਦੀਆਂ ਲਿਆਂਦੀਆਂ ਹੋਣੀਆਂ ਸੀਗੀਆਂ।
ਨਹੀਂ ਫੇਰ ਤੂੰ ਵਿਆਹ ਕਰਾ ਦੇ ਉਹਦਾ। ਜੇ ਮਾਮੇ ਦਾ ਇੰਨਾ ਹੈ ਤੇ ਮੈਂ ਹਾਂ ਆ ਆ ਹਾਂ।
ਅੱਛਾ। ਅੱਛਾ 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 ਆ ਕੜੇ ਵਰਗਾ ਮੇਰਾ ਭਰਾ ਉਹ ਨਹੀਂ ਮੈਨੂੰ ਦੇਖਦਾ। ਪਹਿਲਾਂ ਤੇਰਾ ਭਰਾ ਪਿਆ ਵਾ।
ਤੂੰ ਆਪਣਾ ਹੀ ਵਿਆਹ ਲਾ ਆ ਦੇ ਵਿਆਹ ਲਾ ਤੂੰ ਆਪਣਾ ਵਿਆਹ ਲਾ।
ਵਿਆਹ ਨੂੰ ਜਿੱਦਣ ਮੈਂ ਵਿਆਹੁਣਾ ਨਾ ਭਰਾ ਮੈਂ ਕਿਹਾ ਤੁਹਾਡਾ ਖਹਿਰਾ ਤੇ ਤੁਹਾਡਾ ਤੇਰੀ ਭੈਣ ਦਾ ਪਿੰਡ ਮਜਾਰਾ ਡੀਂਗਰੀਆਂ।
ਮੇਰੇ ਦਾ ਸੌਖਾ ਹਾਂ। ਹਾਂ। ਹਾਂ ਹਾਂ।
ਨਾ ਖੜ ਖੜ ਦੇਖੇ ਨਾ ਖੜ ਖੜ ਦੇਖੇ ਨਾ ਖੜ ਖੜ ਦੇਖੇ।
ਹਾਂ। ਹਾਂ। ਅੱਗੇ ਅੱਗੇ ਵੀ ਬੋਲ ਨਾ ਦੇ ਨਾ ਹੀ ਦੇ।
ਨਾ ਦੇਖੇ ਬਸ ਨਾ ਹੀ ਦੇਖੇ। ਨਾ ਹੀ ਦੇਖੇ। ਹੋਣਾ ਹੀ ਨਹੀਂ ਜਦ ਨਾ ਹੀ ਦੇਖੇ। ਹੈ?
ਰਾਮ ਜਿਆਦਾ ਕੁੱਤਾ।
ਆ ਆ- ਆ ਗਾਲ ਨਹੀਂ ਮੁੜ ਕੇ ਕੱਢਣੀ।
ਕੁੱਤਾ।
ਮੇਰੀ ਨਾਨੀ ਗੁੱਸੇ ਹੋ ਜੂ।
ਚੱਲ ਮਾਰੂ ਥੱਪੜ ਬੂਥੀ ਤੇ।
ਚੱਲ ਫੇਰ ਤੈਨੂੰ ਸੂਟ ਲੈ ਕੇ ਦੇਵਾਂ ਕੱਲ੍ਹ ਨੂੰ।
ਨਹੀਂ ਮਨੀ ਲੈ ਦੇ ਲੈ।
ਕੇ ਦਿੱਤਾ ਇੱਕ ਤੇ
ਉਹ ਇਧਰ ਮੋਹਰੇ ਆ ਮੋਰੇ ਆ ਇੱਥੇ।
ਕੱਪੜੇ ਬਹੁਤ ਖੋਲਣੇ ਪੈਣੇ ਆ ਇੱਕ ਤਾਂ
ਉਹ ਕੋਈ ਨਹੀਂ ਟੈਟੂ ਦਿਖਾਈ ਮੰਮੀ ਨੂੰ ਸਾਰੇ ਦਿਖਾਈ।
ਕਿੱਥੇ ਬਣਾਇਆ?
ਦੋ ਕਿੱਥੇ ਬਣਾਇਆ? ਇਹ ਨਹੀਂ ਇਹ ਨਹੀਂ ਇਹ ਨਹੀਂ ਜਿਹੜਾ ਮੇ- ਦਿਖਾ ਕੋਟੀ ਲਾ ਕੇ ਕਿੱਥੇ ਕਿੱਥੇ ਟੈਟੂ ਆ ਤੇਰੇ।
ਠੰਡ ਬਹੁਤ ਲੱਗਦੀ ਭਾਜੀ ਯਾਰ
ਉਹ ਫੇਰ ਕੀ ਹੋਇਆ?
ਵੇ ਪਾਗਲ ਤੇ ਟੈਟੂ ਟੂਟੂ ਨਹੀਂ ਬਣਾਈਦੇ ਹੁੰਦੇ
ਓਏ ਹੋ।
ਬਾਲਾ 9 10 ਦਾ ਟੈਟੂ ਬਣਾਇਓ ਆਏ ਨੇ।
ਹਾਏ ਇਨਫੈਕਸ਼ਨ ਹੋ ਜਾਂਦੀ ਹੈ
ਉਹਦਾ ਦਿਖਾਈ ਤਾਂ ਸਹੀ ਜਿੱਦਾਂ ਹਨਾ ਕ- ਤੂੰ ਛਿਲਕ ਨਹੀਂ ਲਾਈ ਹੁੰਦੀ ਨਾਰੀਅਲ ਤੋਂ ਥੱਲੇ ਇਦਾਂ ਨਿਕਲਣਾ ਇਹ ਲਾਈ ਝੱਗਾ ਲਾਈ ਸਾਇਆ ਦਿਖਾਈ।
ਇੰਨੇ ਬਣਾਏ ਆ
ਤਿੰਨ ਚਾਰ ਸ਼ਰਟਾਂ ਪਾਈਆਂ ਠੰਡ ਬਹੁਤ ਆ
ਉਹ ਫੇਰ ਫੇਰ ਕੀ ਹੋਇਆ ਇੰਨੇ ਟੈ ਲੈ ਤੂੰ ਦੇਖੀ ਤਾਂ ਸਹੀ ਇਹ ਜਨੌਰ ਜਿਹਾ ਦਿਖਾਈ ਦਿਖਾਈ ਐਦਾਂ ਲਾ।
ਨਹੀਂ ਇੰਨੇ ਬਣਾਏ ਆ ਹਾਏ ਵਿਚਾਰੇ ਨੂੰ ਠੰਡ ਲੱਗ ਜਾਓ
ਉਹ ਕਿਤੇ ਨਹੀਂ ਕੋਲੰਬੀਆ ਦੇ ਜੰਗਲਾਂ ਚੋਂ ਨਿਕਲਿਆ ਚੱਲ ਦਿਖਾ ਮੇਰਾ ਸ਼ੇਰ। ਦਿਖਾ ਲਾ ਹਾਂ ਸ਼ਾਬਾਸ਼।
ਏ ਵੇ ਮੁੰਡਿਆ ਕਾਹਨੂੰ ਮਗਰ ਲੱਗਦਾ ਕੱਪੜੇ
ਉਹ ਲੈ ਦੇਖ ਥੱਲੇ ਨਾਰੀਅਲ ਨਿਕਲਦਾ।
ਨਾ ਕੋਈ
ਇਹ ਚੱਲ ਚੱਲ ਲਾ ਲਾ ਹਾਂ ਆ ਵੀ ਲਾ ਦੇ ਕੱਚ ਫੜ ਲਾ ਕੋਈ ਹੈਲਪ ਕਰਾ ਦੋ। ਚੱਲ ਚੱਲ ਮੇਰਾ ਭਰਾ।
ਆਹ ਇੱਧਰ ਦੇ ਕੀ ਗੱਟ ਮਾਰੀ ਆ ਲੱਕ ਤੇ।
ਉਹ ਤੇਰੀ ਉਹ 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 ਸਾਲਿਆ ਉਹ ਉਹ ਲੱਕ ਕਿੰਨਾ ਗਿਆ ਤੇਰਾ?
ਬਾਜੀ ਹਾਂਜੀ
ਗੱਠ ਜਿੰਨਾ ਲੱਕ ਆ ਦਿਖਾਈ ਉਹ ਆ ਓਏ ਇੰਨੀ ਗੱਠ ਆ ਦਿਖਾ।
ਕਿੱਥੇ ਹੀ ਆ
ਇਹ ਨਹੀਂ ਦਿਖਾ ਦੇ ਇੱਧਰ
ਓਏ ਇਹ ਲਈ ਆ ਆ ਵੀ ਲਾਈ ਆ ਆ ਵੀ ਲਾਈ ਆ ਦੇ ਆ ਆ ਠੰਡ ਕਿਤਨਾ ਲਿਖਾਈ ਆ ਦੇ ਇਹਦੀ।
ਠੰਡ ਲੱਗ ਗਿਆ ਮੁੰਡਾ ਓ
ਆ ਇਹਦੀ ਚਿੰਤਾ ਕੀ ਲਿਖਿਆ ਆ? ਬਾਪੂ ਅਵਤਾਰ ਚੰਦ ਬੇਬੇ ਪਿੰਕੀ ਰਾਣੀ ਉਹ ਥੱਲੇ ਗੱਬੇ ਇਹ ਆ ਉਹ ਗੱਬੇ ਆ ਦੇ।
ਜੱਬੇ ਬਾਜ ਆ ਬਾਜ
ਇਹ ਗਵਾਚੇ ਨਹੀਂ ਹੈਗੇ ਤੇ ਇਹ ਕਹਿੰਦਾ ਮੇਰੇ ਮੰਮੀ ਡੈਡੀ ਆ। ਅੱਛਾ ਉਹ ਬਾਅਦ ਦਿਖਾਈ ਚਿੜੀ ਦਿਖਾਈ ਚਿੜੀ ਤੂੰ ਆ?
ਮੇਰੀ ਗੱਲ ਸੁਣ।
ਹਾਂ।
ਇਹ ਹੁਣ ਤੂੰ ਇੱਥੇ ਲਿਖਾਇਓ ਆ।
ਹੂੰ ਹਾਂ ਹੂੰ ਮੰਮੀ ਬਾਹਰ ਨਿਕਲਦੇ ਸਾਰ ਦੇਖਦੀ ਤਾਂ ਹੈ ਉਹਨੂੰ।
ਇਹ ਉੱਤੇ ਸ਼ਰਟ ਪਾ ਲੈਣੀ ਆ ਗਰਮੀ ਹੁਣ ਸਰਦੀ ਹੁਣ ਤੂੰ ਪਾਉਣੀ ਪਾਉਣੀ ਆ ਫੇਰ ਦੇਖਣੇ ਕਹਿਣਾ
ਜਦੋਂ ਨਹਾ ਕੇ ਨਿਕਲਿਆ ਬਾਂਹ ਵੀ ਦਿਖਾ।
ਕੀ
ਬਾਂਹ ਵੀ ਦਿਖਾ ਦੇ
ਆ ਆ ਲੈ ਆ ਆ ਲੈ।
ਲਿਖਾਏ ਹਾਏ ਨੀ ਮੈਂ ਮਰ ਜਾਵਾਂ
ਤੂੰ ਕਾਹਦੇ ਮਰਨਾ? ਭੈਣ ਚੋ ਸਾਸੀ ਵਿਆਹੁਣ ਵਾਲੇ ਪਏ ਆ ਟੈਟੂ ਆਉਣੇ ਬਣਾਏ ਤੂੰ ਉੱਤੇ ਮਰ ਜਵੇਂ ਉਰੇ ਆ ਇੱਧਰ ਆ ਇੱਧਰ ਆ ਇੱਧਰ ਆ।
ਭਾਈ ਚੋਰ ਤੱਕ ਚੋਰ
ਵੇ ਮੁੰਡਿਆ ਇੰਨੇ ਹਾਏ ਮੈਨੂੰ ਤਾਂ ਘੋਲ ਆਉਂਦੀ ਆ
ਆ ਦਿਖਾ ਚੱਕ ਕੇ ਤਾਂ ਦਿਖਾ। ਆ ਆ ਲੈ, ਇਹ ਇਹ ਇੱਧਰ। ਆਹਾ ਆ ਦੇ ਇੱਧਰ ਆ ਕੌਣ ਆ? ਇਹ ਇਹ ਇਹਦੀ ਕੁੜੀ ਆ ਇਹਦੇ ਨਾਲ ਅੰਮਾ ਗੱਲ ਕਰਨ ਲੱਗ ਪਈ
ਬੈਗ
ਆ ਦਿਲ ਬਣਾਇਆ ਤੀਰ ਬਣਾਇਆ।
ਸੀ। ਹਾਂ ਇਹ ਸਹੇਲੀ
ਆ ਦੇ
ਇਹ ਉਹਦਾ ਨਾਂ ਇੱਥੇ
ਦਾ ਸਹੇਲੀ
ਤੀਰ ਦਾ ਨਿਸ਼ਾਨ
ਲਿਖਾਇਆ ਸੀ ਉਹਦਾ ਇੱਥੇ ਲਿਖਿਆ ਡੋਲੇ ਤੇ।
ਦਾ ਨਾਂ ਲਿਖਾਇਆ ਹੈ।
ਮਗਰ ਲੈ ਕੇ ਲਿਖਾਇਆ ਸੀ ਰਿਮੂਵ ਕਰਾਇਆ ਉਹ
ਲੈ। ਦਿਖਾ ਜੱਦੇ ਆਸ਼ਕੀਆਂ ਦੇ ਡੋਲੇ ਤੇ ਵੀ ਦਿਆ।
ਆ ਦੇ ਓਏ ਹਰਮਨ ਖੁਸ਼ ਕੀ।
ਆ ਦੇ ਆ ਕੀ ਲਿਖਾਇਆ ਹੈ? ਉਹ ਹਰਮਨ ਖੁਸ਼ਕੀ ਆ ਦਾ ਖੁਸ਼ਕੀ ਹੋਈ ਆ ਹਰਮਨ ਦੇ।
ਹਾਏ ਵੇ ਤੈਨੂੰ ਵੇ ਕੋਈ ਥਾਂ ਛੱਡਿਆ ਨਹੀਂ
ਆ ਜੀ ਓਏ
ਉਹ ਡੋਲੇ ਵਾਲਾ ਦਿਖਾਈ।
ਗੋਲੇ ਵਾਲਾ ਮਟਾਤਾ ਏ
ਚੋਰ ਦਾ ਦੇਖ ਚੋਰ ਵੀ ਬਣਾਇਆ ਨੀ ਚੋਰ ਉਹ ਨਾਮ
ਉਹ ਦਿਖਾ ਤਾਂ ਸਹੀ।
ਰਮੂ ਉਹ
ਟੇਤਾ ਸੀ ਉੱਤੇ ਹੋਰ ਬਣਾਤਾ ਸੀ ਕੁਝ
ਉਹ ਕਿਹੜਾ ਦਿਖਾ ਉਹ ਵੀ ਟੈਟੂ ਦਿਖਾਲ ਦੇ ਉਹ ਵੀ ਦਿਖਾਲ ਦੇ ਦਿਖਾਈ।
ਮਟਾਤਾ ਜੀ
ਉਹ ਵੀ ਦਿਖਾ ਦੇ ਕੀ ਬਣਾਇਆ
ਤੂੰ ਪਜਾਮਾ ਕਿੱਥੋਂ ਲਿਆ ਇਹ?
ਦਿਖਾਈ। ਦੁਬਾਰਾ ਲਈ ਨਾ ਉੱਥੋਂ ਕੱਪੜੇ ਆ ਦੇ।
ਓ
ਆ ਦੇ ਦੇਖੋ ਸਾਲਿਆ ਮਣ ਮਣ ਖੁਸ਼ਕੀ ਦਿਖਾਈ ਕੀ ਹੈ ਕੀ ਹੈ ਇਹ?
ਇਹ ਚੋਰ ਜਿਹਾ ਬਣਾਇਆ ਨਹੀਂ ਸ਼ਕਲੋਂ ਤੇ ਉਹ ਥੱਲੇ ਨਾਮ
ਕੀ ਹੈ ਇਹ?
ਵੇ ਫਿੱਟੇ ਮੂੰਹ ਤੇਰਾ ਇਹ
ਇਹਦੇ ਥੱਲੇ ਨਾਮ ਲਿਖਾਇਆ ਸੀ।
ਕੀ ਲ-
ਇੱਥੇ ਨਾਮ ਲਿਖਾਇਆ ਸੀ।
ਗਏ ਦਾ
ਕੀ?
ਉਹ ਛੱਡ ਹੁਣ ਉਹ ਮਟੇਤਾ।
How are you old age
ਵੀ
ਵੀ ਤੁਸੀਂ ਕਿਹੜੀ ਸਦੀ ਚ ਪਿਆਰ ਕਰ ਲਿਆ ਸੀ?
ਪਤਾ ਨਹੀਂ ਲੱਗਾ।
ਪਤਾ ਨਹੀਂ
ਸ਼ਰਮ ਦੇ ਲੈ ਸ਼ਰਮ ਦਾ ਘਾਟਾ ਇਹਨਾਂ ਨੂੰ।
ਆ ਮੇਰੇ ਗੋਡੇ ਦੇ ਕੱਢ ਲਾ
how your height
5 ਫੁੱਟ 2 ਇੰਚ।
ਤੇਰੀ।
ਨਾ ਕਦੇ ਵੀ ਨਹੀਂ ਹੋ ਸਕਦਾ।
ਕਦੇ ਵੀ ਨਹੀਂ ਹੋ ਸਕਦਾ।
ਨਾ ਝੂਠ ਬੋਲ ਗਿਆ 5 ਫੁੱਟ 2 ਇੰਚ। ਨਾ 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 ਨਾ।
ਆ ਕਿਹੜੇ ਹੈੱਡਫੋਨ ਓਏ?
ਚਾਰ ਫੁੱਟ ਉੱਤੇ
ਇਹ ਤਾਂ ਗੋਗੀ ਦੇ ਨਹੀਂ
ਨਹੀਂ ਨਹੀਂ ਮੇਰੇ ਆ
ਮੇਰੀ 4 ਫੁੱਟ
ਉਹ ਵੀ ਲਈ ਫਿਰਦਾ ਸੀ।
ਇਹ ਮੇਰੇ ਆ।
ਉਹ ਵੀ ਇਦਾਂ ਹੀ ਲਈ ਫਿਰਦਾ ਸੀ।
ਉਹੀ ਆ ਵੇ
ਅਏ ਤੂੰ ਦਿੱਤੇ ਸੀ ਉਹਨੂੰ? ਉਹ ਫੁਕਰੀਆਂ ਉਹਦੇ ਮਾਰ ਕੇ ਦੇ ਲਾ ਮੈਂ ਟੈਟੂ ਬਣਾਏ ਉਹ ਆਏ ਨੇ।
ਨੌ ਟੈਟੂ ਹੈਗੇ ਆ ਗਿਣਤੀ ਦੇ। ਇੰਨੀ ਜਿੰਦ ਚ ਇੰਨੀ ਕੁ ਜਿੰਦ
ਮਨੀ ਨੇ ਵੀ ਬਣਵਾਏ ਮੈਨੂੰ ਲੱਗਦਾ
ਹੁਣ ਕਹਿੰਦਾ ਪਿੰਨੀ ਤੇ ਇੱਥੇ ਬਣਾਉਣਾ ਮਾੜਾ ਸ਼ੇਰ
ਭਾਈ ਇਹ ਇਹਦਾ ਵੀ ਦਿਖਾਈ ਇੱਥੇ ਲਿਖਿਆ ਹਾਰਟ ਬੀਟ ਬਣਾਈ ਆ।
ਕਿਹਨੇ ਮੈਂ ਤੈਂ ਵੀ ਬਣਾਏ
ਐ ਨੇ ਇਹ ਤਾਂ ਵਿਚਾਰੇ ਨੇ ਮੇਲੇ ਜੋ ਬਣਾਇਆ ਸੀ ਇਹ ਤਾਂ ਚੱਲ ਢਹਿ ਵੀ ਚੱਲਾ।
ਨਾ ਪੁੱਤ ਇਹ ਨਹੀਂ ਬਣਾਈ ਦੇ ਹੁੰਦੇ ਚੰਗੇ
ਇਹ ਨਹੀਂ ਬਣਾਈ ਦੇ ਹੁੰਦੇ। ਤੇ ਉਹਦਾ ਕੀ ਸੋਚ ਕੇ ਤੇਰੇ ਕਾ
ਕੀ ਹੋਏ ਗੰਜੇ ਆਣ ਕੇ
ਉਹ ਸ਼ਰੀਫ ਦੀ ਸ਼ਰਟ ਲੈ ਕੇ ਉਹ ਸ਼ਰਟ ਲੈ ਕੇ
ਨਹੀਂ ਮੇਰੀ ਗੱਲ ਸੁਣੋ।
ਹੈ ਉਹ ਸ਼- ਉਹਦੀ ਸ਼ਰਟ ਸ਼ਰਟ ਪਈ ਉਹਦੀ ਸ਼ਰਟ
ਕੀ? ਇਹਦੀ ਆ ਬਾਂਹ ਤਾਂ ਦੇਖਿਓ ਮਾੜੀ।
ਇਹਦੀ ਅੱਜ ਅੱਜ ਸ਼ਿਕਾਇਤ ਆ ਗਈ ਆ
ਇਹਦੀ ਬਾਂਹ ਦੇਖਿਓ।
ਸ਼ੇਰ ਬਾਂਹ
ਸ਼ਿਕਾਇਤ ਆ ਗਈ ਇਹਦੀ ਅੱਜ ਇੱਕ।
ਨਾਗਾ ਦੀ ਬੱਚੀ ਦਾ ਇਹਨੇ ਉਹ ਫੋਟੋ ਬਣਾ ਕੇ ਲਿਆਇਆ ਆ। ਤੇ ਇਹ ਸ਼ਰਮ ਨਹੀਂ ਆਉਂਦੀ। ਜੁੱਤੀ ਲਾਓ ਅੰਕਲ ਇਹਦੇ ਮੂਹਰੇ
ਸ਼ਿਕਾਇਤ ਆ ਗਈ ਅੰਕਲ ਅੱਜ ਇਹਦੀ ਆ ਦਰਵਾਜ਼ਾ ਲਾਓ ਫੇਰ ਦੱਸਦੇ ਆ ਲੋਕਾਂ ਨੂੰ ਥੋੜੀ
ਦੱਸ ਵੀ ਹੈ
ਇਹਦਾ ਬਾਂਹ ਦਿਖਾ।
ਉਹ ਨਾਲੇ ਉਹਦੀ ਸ਼ਰਟ ਲੈ ਜੀ
ਮੇਰੀ ਗੱਲ ਸੁਣ ਬਾਂਹ ਦਿਖਾ।
ਇੱਧਰ ਸੁਣੇ ਇੱਧਰ ਸਨੈਪਾਂ ਬਣਾਈ ਜਾਂਦਾ
ਓਏ ਸਾਲਾ ਇਧਰੋਂ ਉਸਤਾਦ ਦਾ ਡੈਡੀ ਆਇਆ।
ਉਹਦੀ ਸ਼ਰਟ ਲੈ ਜੀ ਸ਼ਰਟ ਲੈ ਜੀ ਉਹਦੀ।
ਭਾਈ ਆ।
ਭਾਈ ਦੀ।
ਬਾਂਹ ਦਿਖਾ ਦੇ। ਡੈਡੀ ਵੀ ਦਰਸ਼ਨ ਕਰ ਲਵੇ ਨੌ ਦੇ। ਹੈ ਓਏ।
ਜੱਟ ਬਣਾਈ ਆ
ਨਹੀਂ ਮੇਰੀ ਗੱਲ ਡੈਡੀ ਵੀ ਦਰਸ਼ਨ ਕਰ ਲਵੇ ਨੌ ਦੇ।
ਨਵੀਂ ਬਣਾਈ ਕੋਈ? ਨਵੀਂ ਬਣਾਈ ਕੋਈ?
ਨਵੀਂ ਉਹਦੀ ਹੁਣ ਭੈਣ ਦੀ ਬਣਾ ਲਈ ਨਾਲ। ਉਹ ਕਹਿੰਦੇ ਸਾਰੇ ਟੱਬਰ ਦੀ ਬਣਾ ਕੇ ਦੇ। ਉਹ ਉਹਦਾ ਕੀ ਯਾਰ ਉਹਦਾ ਪਹਿਲਾਂ ਮੈਨੂੰ ਦੱਸ। ਡੈਡੀ ਵੀ ਕਹਿੰਦਾ ਕਹਿੰਦਾ ਨਵੀਂ ਬਣਾ ਲਈ। ਨਹੀਂ ਤੇਰੇ ਤੋਂ ਇੰਨੀ ਕੁ ਉਮੀਦ ਸੀਗੀ।
ਮਾੜੀ ਗੱਲ ਆ।
ਚਲੋ।
ਮਾੜਾ ਮੁੰਡਾ।
ਇਹ ਹੁਣ ਇਹਦੀ ਮੌਜ ਹੈ ਮਿੱਤਰ ਪਿਆਰੋ।
ਆ ਇਹਦਾ ਬਹੁਤ ਇਹਦੇ ਖਾਨੇ ਗੱਲਾਂ ਪਾਈ ਦੀਆਂ। ਪਰ ਸਾਲਾ ਇਸ਼ਕ ਅੰਨ੍ਹਾ ਹੁੰਦਾ ਤੇ ਪਾਗਲ ਵੀ ਹੁੰਦਾ।
ਨਹੀਂ ਨਹੀਂ ਇਹ ਤਾਂ ਬਾਹਰ ਹੀ ਖੜੇ ਸੀ
ਇਹਨੂੰ ਇਹ ਪਤਾ ਵੀ ਪੈਂਦੀਆਂ ਤੇ ਮੌਕਾ ਨਹੀਂ ਕੋਈ ਆਉਂਦਾ ਇਦਾਂ ਕੰਮ ਇਹ ਇਹ ਹੋਵੇ ਇੱਕ ਚੋਰੀ ਚੋਰੀ ਹੋਵੇ।
ਬਾ ਹਾਂ।
ਕੋਈ ਨਹੀਂ ਕਿਸੇ ਨੇ ਖੜਨਾ।
ਅਗਲਾ ਪਹਿਲੇ ਕਹੇ
ਬੰਦਾ ਵੱਢ ਟੁੱਕ ਕਰਿਆ ਕਿਸੇ ਦੀ ਸਾਰੇ ਦੇ ਨਾਲ ਖੜਨਗੇ
ਹਾਂ ਅਗਲਾ ਕਹਿ ਦਿੰਦਾ ਕੁੜੀ ਦਾ ਚੱਕਰ ਪਹਿਲੇ ਪਿੱਛੇ ਹੋ ਜਾਂਦਾ ਅਗਲਾ ਕਹਿੰਦਾ ਨਾ ਭਰਾਵਾ ਕੁੜੀ ਵਾਲਾ ਚੱਕਰ ਨਹੀਂ। ਮੇਰੇ ਗੱਲ ਸੁਣ ਲਾ ਦਿਖਾਈ। ਉਹਨੂੰ ਇੰਨਾ ਲੁਕੋਇਆ ਆ ਸਿਆਲ ਮਹੀਨਾ ਸਿਆਲ ਮਹੀਨਾ ਉਹਨੂੰ ਲੁਕੋਇਆ ਦੇ ਕਿੱਦਾਂ ਆ।
ਕਿੱਦਾਂ ਬਣਾ ਕੇ ਲਿਆ ਅੱਜ ਬਣਾ ਕੇ ਲਿਆ।
ਅੱਜ ਬਣਾ ਕੇ ਲਿਆਇਆ ਉਹਦੀ ਭੈਣ ਦੀ ਉਹ ਕਹਿੰਦੀ ਕਿੰਨਾ ਕੁ ਪਿਆਰ ਕਰਦਾ ਕਹਿੰਦਾ ਦੇਖ ਲਈ ਕਹਿੰਦਾ ਹੁਣ ਉਹਦੀ ਵੀ ਕਹਿੰਦਾ ਬਣਾ ਲੈਣੀ ਆ ਆ ਇਹਦਾ ਕੀ ਸਿੱਖਿਆ ਮਿਲਦੀ ਹੈ ਇੱਥੇ? ਵਾਲ ਕਟਾਉਣ ਸਿੱਖਣ ਆਉਂਦੇ ਆ ਕਿ
ਹੈ ਨਹੀਂ ਗੱਲ।
ਨਾਈ ਵਾਲੀ ਜਿਹੜੇ ਅੰਕਲ ਹੈ ਨਹੀਂ ਗੱਲਬਾਤ
ਚਲੋ
ਹੁਣ ਲੱਗਦਾ ਤਾਂ
ਐਵੇਂ ਫੇਰ ਲਾ ਦੇ ਨਾਲ ਇਹਨੂੰ ਢਵਈ ਤੋਰ ਇਹਨਾਂ ਵਾਲਿਆਂ ਨੂੰ ਢਵਈ ਤੋਰ
ਉਹਨਾਂ ਦੀ ਜਿੰਨੀ ਹੈਗੀ ਉਨੀ ਉਹਨੇ ਕਰ ਦੇਣਾ। ਦੁਬਈ ਤੋਰ ਅੰਕਲ ਇਹਨੂੰ।
ਜਿਹੜਾ ਇੱਥੇ ਨਹੀਂ ਕੰਮ ਕਰ ਸਕਦਾ ਦੁਨੀਆ 'ਚ ਕੀ ਕਰਨਾ
ਬੋਲ।
ਆ ਤਾਂ ਤੁਸੀਂ ਆਉਣਾ ਕਰਕੇ ਘੰਟਾ ਪਹਿਲਾਂ ਆਇਆ ਪਹਿਲਾਂ ਸਵੇਰ ਦਾ ਹੈ ਹੀ ਨਹੀਂ ਦੁਕਾਨ। ਪੁੱਛ ਲਾ ਸੌ ਖਾ ਲੈ ਆ ਚੇਲਾ ਇਹਦਾ ਸੌ
ਹੋਰ ਵਾਲੇ ਕਰਾ ਹੁੰਦੇ ਕਹਿੰਦੇ
ਮਰੇ।
ਖਾ ਸਵੇਰ ਦਾ ਘਰੇ ਹੋ ਖਾ ਸੌ ਚਲੋ।
ਖਾ ਖਾ ਸੋ
ਹੈਗਾ ਇੱਥੇ ਹੀ ਦੁਕਾਨ ਤੇ ਹੈਗਾ ਤਾਂ ਇੱਥੇ ਹੀ ਦੁਕਾਨ ਤੇ ਭਾਈ
ਹੈ?
ਲੈ
ਰਹਿੰਦੇ ਸੀ
ਸਾਰੀ ਦਿਹਾੜੀ ਤਾਂ ਨਾਗਾਂ ਦੀ ਬੱਚੀ ਨਾਲ ਲੱਗਾ ਰਹਿੰਦਾ ਉਹ।
ਸੌ ਖਾ ਲਾ ਚਲ ਹਾਂ ਵੀਰੂ ਦੀ ਸੌ ਆਏ
ਉਹ ਲੱਗੇ ਮੂੰਗਲੀ ਉੱਤੇ ਬੈਠੇ ਹੀ ਆਈ ਬਾਹਰ ਅੱਗ ਬਾਲ ਕੇ
ਯਾਰ ਉਹਨਾਂ ਸਾਹਮਣੇ ਬੜਾ ਕਹਿੰਦਾ ਨਾ
ਆ ਕਾਢੂ ਦੇ ਕਾਢੂ ਗੱਲ ਚੱਕਦਾ ਕਾਢੂ ਦੇ।
ਬਾਂਕੂ ਭਾਜੀ ਨਹੀਂ ਆਇਆ
ਹਿੰਦੂ ਗਿਆ ਬਾਗੂ ਭਾਈ ਕਹਿੰਦੇ ਆ। ਬਾਪੂ ਭਾਈ ਨਹੀਂ ਆਇਆ।
ਬਾਂਕੂ ਨਹੀਂ ਆਇਆ।
ਮੇਰੀ ਗੱਲ ਸੁਣ।
ਕੰਮ ਪੰਗੂੜਾ ਨੂੰ ਦੂਜੇ
ਉਹਨੂੰ ਹਵਾ ਹਵਾ ਹੀ ਲਵਾ ਲਾ।
ਇੰਦੂ ਘਰ ਨੂੰ ਗਿਆ ਮੇਰੇ ਖਿਆਲ ਗ੍ਰਹਿ ਨੂੰ ਫਗਵਾੜੇ ਨੂੰ ਫਗਵਾੜੇ ਨੂੰ ਹਵਾ ਹਵਾ ਲਵਾ ਲਾ ਮਾੜੀ ਮੋਟੀ ਸਾਹ ਘੁੱਟ ਹੋ ਜਾਣਾ
ਹਵਾ ਲਵਾ ਲਾ। ਉਹ ਉਹਨੂੰ ਹਵਾ ਲਵਾ ਲਾ। ਦਮ ਘੁੱਟ ਹੋ ਜਾਣਾ ਉਹਦਾ ਦਿਖਾ ਤਾਂ ਇਹ ਮਾੜੇ ਮਾੜੇ ਫੋਟੋ ਤਾਂ ਦਿਖਾ। ਤੇ ਉਹ ਤਾਂ ਕੀ ਸੋਚ ਕੇ ਤੂੰ ਫੋਟੋ ਬਣਾ ਕੇ ਲਿਆਇਆ? ਕਹਿੰਦਾ ਕਹਿੰਦਾ ਮੇਰਾ ਉਹ ਕਰਦੀ ਬਹੁਤ। ਮੈਂ ਕਿਹਾ ਆ ਤੇਰਾ ਡੈਡੀ ਤੇਰਾ ਤੇਰਾ ਦੁਸ਼ਮਣ ਆ ਜੋ ਉਹ ਤੇਰਾ ਕਰਦੀ ਆ ਉਹਦੀ ਫੋਟੋ ਬਣਾ ਲਿਆ ਡੈਡੀ ਦਾ ਤਾਂ ਤੈਨੂੰ ਆਧਾਰ ਕਾਰਡ 'ਚ ਪਾਉਣਾ ਚਾਹੀਦਾ ਆ।
ਦੁਬਾਰੇ ਹੋ ਗਿਆ ਨਾ
ਪਹਿਲੇ ਹੱਥ ਲਾ ਤੂੰ ਕਹ ਡੈਡੀ ਸੌਰੀ ਕਹਿ ਕਹਿ ਡੈਡੀ ਸੌਰੀ ਮੇਰੀ ਗੱਲ ਸੁਣ ਤੂੰ ਕਹਿ ਡੈਡੀ ਸੌਰੀ
ਓਏ ਚੱਲ ਓਏ ਸ਼ਰਟ ਲੈ ਜੀ ਨਾਲੇ ਉਹਦੀ
ਚਲੋ ਤੁਹਾਨੂੰ ਉਹ ਹੋ ਗਏ ਮੁੰਡੇ ਤੋਂ ਗਲਤੀ ਹੋ ਗਈ।
ਨਹੀਂ ਮੇਰੀ ਗੱਲ ਡੈਡੀ ਸੌਰੀ ਕਹਿ ਕੇ ਜਾ। ਮੇਰੀ ਗੱਲ ਸੁਣ ਲੈ।
ਉਹਦੀ ਉਹ ਉਹ ਲਈ ਟੀ-ਸ਼ਰਟ ਸਾਹਮਣੇ ਗਈ ਜਾਂਦਾ
ਲੈ ਲਾ ਸੌ ਹੁਣੇ ਦੱਸੀ ਪਤਾ ਹੀ ਆ ਉਹਨੂੰ ਪਤਾ ਉਹਨੂੰ ਤੇ ਜੁੱਤ ਨਹੀਂ ਫੇਰਿਆ ਤੇਰੇ? ਕਰਾਂ ਮੈਂ ਗੱਲ ਕਰਾਂ ਉਹਨੂੰ ਪਤਾ ਨਹੀਂ
ਮਨੇ ਉਹ ਕਹਿ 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 ਕਹਿ। ਮੇਰੀ ਗੱਲ ਸੁਣ ਆ ਕੀ ਕੀ ਸਿੱਖਣਾ ਉਹਨੇ ਤੁਸੀਂ ਇੱਥੇ? ਤੇਰੇ ਨਾਲ ਤਾਂ ਸਾਡੀ ਗੁਲਾਬੋ ਚੰਗੀ ਹੈ, ਲੈ ਕੁੱਟ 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 ਇਹ ਨਹੀਂ ਏਦਾਂ ਦੇ ਕੰਮਾਂ 'ਚ। ਗੱਲ ਸੁਣ ਲੈ ਭਵਾ ਇਹਨਾਂ ਦੇ ਟੈਟੂ ਕਵਰ ਹੋਏ ਹੋ ਆ ਦੋਨਾਂ ਦੇ। ਇਹ ਨਹੀਂ ਏਦਾਂ ਹੈਗੇ। ਮੇਰੀ ਗੱਲ ਸੁਣ ਲੈ ਜੇ ਟੈਟੂ ਭਰਾ ਰੱਬ ਨਾ ਕਰੇ ਬਾਈ ਚਾਂਸ ਕਵਰ ਕਰਾਉਣਾ ਪਿਆ ਲੂਨ
ਜ਼ਰੂਰ ਬੇਇੱਜ਼ਤੀ ਕਰਾਉਣੀ ਖੱਜ।
ਤੇ ਬਾਨਾ ਵੀ ਨਹੀਂ ਹੋ
ਕਿਉਂ ਨਹੀਂ ਬਣਨਾ ਲੂਮੀਨੋਂਤੀ ਦਾ ਨਿਸ਼ਾਨ ਸਟਾਰਬਕ ਦੀ ਕੱਪ ਬਣ ਜਾਣਾ। ਹੈ?
ਚਲੋ ਚੱਲੀਏ
ਤੂੰ ਡੈਡੀ ਤੋਂ ਗਲਤੀ ਮੰਗਣੀ ਜਾਂ ਨਹੀਂ ਮੰਗਣੀ ਤੂੰ ਕਹ ਡੈਡੀ ਜੀ ਸੌਰੀ ਤੈਨੂੰ ਤੈਨੂੰ ਜਗੀਰੀ ਨੇ ਕਿੰਨਾ ਕਿਹਾ ਸੀ ਕਾਕਾ ਇਹ ਕੰਮ ਨਹੀਂ ਕਰੀਦੇ ਨਹੀਂ ਕਰੀਦੇ।
ਤੈਂ ਵਲੌਗ ਬਣਾਉਣਾ ਆਰਡਰ ਕਿ ਨਹੀਂ ਖੇਡਣਾ ਮਨੀ ਓਏ ਸਾਰੇ ਘੜੀ ਦੇ ਵਿੱਚ ਹੀ ਸੱਚੀ ਬਣਾਏ ਟੈਟੂ
ਹੈ? ਓਏ ਆਹੋ।
ਭਾਜੀ ਨਾਮ ਤਾਂ ਠੀਕ ਹੈ ਫੋਟੋ ਤੱਕ ਚੱਲ ਗਿਆ ਯਾਰ
ਓ ਯਾਰ ਉਹਦੀ ਭੈਣ ਦਾ ਵੀ ਬਣਾਇਆ ਆ। ਉਹਦੀ ਭੈਣ ਦਾ ਵੀ ਬਣਾਇਆ ਉਹ ਕਹਿੰਦੀ ਕਿੰਨਾ ਪਿਆਰ।
ਇਹ ਆਹ ਆ ਤੁਹਾਡਾ ਆਹ ਤੁਹਾਡਾ ਘਰ ਹੈਗਾ ਨਾ ਇਹਦੇ ਘਰ ਦੇ ਥੱਲੇ ਨੀਆਂ ਆ।
ਹਾਂ। ਇਹ ਸਾਡਾ ਨੀ ਤੁਹਾਡਾ।
ਉਹ ਤੋਂ ਨੀਆਂ ਤੋਂ ਵੀ ਮਤਲਬ ਆਪਣਾ ਘਰ ਆ ਆਪਣੇ ਘਰ ਦੇ ਨੀਆਂ ਤੋਂ ਵੀ ਥੱਲੇ ਚਲ ਗਿਆ ਤੂੰ
ਹਾਂ। ਉਹ ਬਹੁਤ ਉਹ ਕਹਿੰਦੀ ਉਹਦੇ ਭੈਣ ਦਾ ਅੰਕਲ ਜਾ ਕੇ ਚੈੱਕ ਕਰੀ ਉਹਦੀ ਭੈਣ ਦਾ ਵਿਆਹ ਛੋਟੀ ਦਾ ਟੈਟੂ।
ਜੋੜੀ ਦਾ ਵੀ ਬਣਾਇਆ
ਹੈਨਾ? ਆਲਾ ਕੱਲ੍ਹ ਨੂੰ ਉਹਦੀ ਬੁੜੀ ਦਾ ਨਾ ਬਣਾ ਲਿਆ ਭੈਣ ਜੋ ਬੁੜਾ ਗਾਲਾਂ ਕੱਢੂ।
ਗਲਤ ਗੱਲ ਸ਼ਰਟ ਲੈ ਜੀ ਉਹਦੀ।
ਲੈ ਜਾਊਂਗਾ।